ਦੋਸਤੋ, ਟ੍ਰੇਨਿੰਗ ਤੋਂ ਬਾਅਦ ਜਦੋਂ student as a single driver ਚੱਲਦਾ ਹੈ, ਕਿਸ ਤਰੀਕੇ ਨਾਲ ਉਹ ਟੈਕੋ ਆਪਰੇਟ ਕਰਦਾ ਹੈ? ਦੇਖੋ, ਟੈਕੋ ਦੇ ਵਿੱਚ ਕੀ ਹੈ ਕਿ ਅਸੀਂ ਇੱਕ ਦਿਨ 'ਚ, ਇੱਕ ਸ਼ਿਫਟ 'ਚ ਨੌਂ ਘੰਟੇ ਗੱਡੀ ਚਲਾਣੀ ਹੈ। ਇੱਕ ਹਫਤੇ 'ਚ ਸੋਮਵਾਰ ਤੋਂ ਹਫਤਾ ਸ਼ੁਰੂ ਹੁੰਦਾ ਹੈ, ਐਤਵਾਰ ਆਖਰੀ ਦਿਨ। ਅਸੀਂ ਇੱਕ ਹਫਤੇ 'ਚ ਛੇ ਦਿਨ ਗੱਡੀ ਚਲਾਣੀ ਹੈ, ਜਿਹਦੇ 'ਚ ਆਪਾਂ ਨੌਂ ਘੰਟੇ ਡਰਾਈਵ ਕਰ ਸਕਦੇ ਹਾਂ। ਔਰ ਹਫਤੇ 'ਚ ਦੋ ਦਿਨ ਅਗਰ ਸਾਨੂੰ ਲੋੜ ਪਵੇ ਤਾਂ ਅਸੀਂ ਦਸ ਦਸ ਘੰਟੇ ਵੀ ਚਲਾ ਸਕਦੇ ਹਾਂ, ਪਰ ਹਫਤੇ 'ਚ ਦੋ ਦਿਨ ਤੋਂ ਜ਼ਿਆਦਾ ਨਹੀਂ ਚਲਾ ਸਕਦੇ। ਪਰ ਇਹ ਜ਼ਰੂਰੀ ਵੀ ਨਹੀਂ ਹੈ ਦਸ ਘੰਟੇ ਚਲਾਣੀ ਹੈ, ਤੁਸੀਂ ਨੌਂ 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 ਘੰਟੇ ਚਲਾਓ ਪੂਰੇ ਛੇ ਦਿਨ, ਨੋ ਪ੍ਰੋਬਲਮ। ਪਰ ਲੋੜ ਪਵੇ ਤਾਂ ਦਸ ਘੰਟੇ ਤੱਕ ਚਲਾ ਸਕਦੇ ਹੋ, ਐਮਰਜੈਂਸੀ ਵਾਸਤੇ ਆ। ਅਸੀਂ ਸਾਢੇ ਚਾਰ ਘੰਟੇ ਲਗਾਤਾਰ ਗੱਡੀ ਨਹੀਂ ਚਲਾ ਸਕਦੇ। ਸਾਢੇ ਚਾਰ ਘੰਟੇ ਤੋਂ ਬਾਅਦ ਪੰਤਾਲੀ ਮਿੰਟ ਦਾ ਰੈਸਟ, ਫਿਰ ਸਾਢੇ ਚਾਰ ਘੰਟੇ, ਯਾਨੀ ਟੋਟਲ ਨੌਂ ਘੰਟੇ ਆਪਾਂ ਗੱਡੀ ਚਲਾਉਣੀ ਆ। ਹੁਣ ਇਹ ਜਿਹੜਾ ਪੰਤਾਲੀ ਮਿੰਟ ਦਾ ਰੈਸਟ ਹੈ, ਇਹ ਤੁਸੀਂ ਤਿੰਨ ਘੰਟੇ ਬਾਅਦ ਵੀ ਲੈ ਸਕਦੇ ਹੋ। ਤਿੰਨ ਘੰਟੇ ਗੱਡੀ ਚਲਾਈ, ਪੰਤਾਲੀ ਮਿੰਟ ਦਾ ਰੈਸਟ, ਤਿੰਨ ਘੰਟੇ ਗੱਡੀ ਚਲਾਈ, ਪੰਤਾਲੀ ਮਿੰਟ ਦਾ ਰੈਸਟ, ਫਿਰ ਤਿੰਨ ਘੰਟੇ ਗੱਡੀ ਚਲਾਈ, ਟੋਟਲ ਨੌਂ ਘੰਟੇ ਹੋ ਗਏ। ਆਪਾਂ ਕਦੀ ਵੀ ਸਾਢੇ ਚਾਰ ਘੰਟੇ ਤੋਂ ਇੱਕ ਮਿੰਟ ਇੱਕ ਸੈਕਿੰਡ ਉੱਪਰ ਵੀ ਗੱਡੀ ਨਹੀਂ ਚਲਾਣੀ ਆ, ਉਸ ਤੋਂ ਪਹਿਲੇ ਹੀ ਆਪਣਾ ਪੰਤਾਲੀ ਮਿੰਟ ਦਾ ਰੈਸਟ ਲੈਣਾ। ਠੀਕ ਹੈ ਜੀ। ਤੁਸੀਂ ਅੱਠ ਘੰਟੇ ਨੌਂ ਘੰਟੇ ਗੱਡੀ ਚਲਾ ਲਈ, ਨੌਂ ਘੰਟੇ ਤੋਂ ਬਾਅਦ ਤੁਸੀਂ ਨੌਂ ਘੰਟੇ ਦਾ ਮਿਨੀਮਮ ਰੈਸਟ ਲੈ ਸਕਦੇ ਹੋ ਔਰ ਗਿਆਰਾਂ ਘੰਟੇ ਦਾ ਰੈਸਟ ਵੀ ਲੈ ਸਕਦੇ ਹੋ। ਗਿਆਰਾਂ ਘੰਟੇ ਦੇ ਤੁਸੀਂ ਭਾਵੇਂ ਜਿੰਨੇ ਮਰਜ਼ੀ ਰੈਸਟ ਲਓ, ਛੇ ਦੇ ਛੇ ਦਿਨ ਤੁਸੀਂ ਨੌਂ ਘੰਟੇ ਗੱਡੀ ਚਲਾਈ, ਗਿਆਰਾਂ ਘੰਟੇ ਦਾ ਰੈਸਟ, ਨੌਂ ਘੰਟੇ ਗੱਡੀ ਚਲਾਈ, ਗਿਆਰਾਂ ਦਾ ਰੈਸਟ। ਪਰ ਤੁਸੀਂ ਨੌਂ ਘੰਟੇ ਦਾ ਰੈਸਟ ਘਟਾ ਵੀ ਸਕਦੇ ਹੋ, ਪਰ ਉਹ ਤਿੰਨ ਦਿਨ ਹੀ ਲੈ ਸਕਦੇ ਤੁਸੀਂ। ਜਿਹੜੇ ਛੇ ਦਿਨ ਹੈ ਹਫਤੇ ਦੇ, ਉਹਦੇ 'ਚ ਸਿਰਫ ਤਿੰਨ ਦਿਨ ਹੀ ਲੈ ਸਕਦੇ ਹੋ। ਜੇ ਤੁਸੀਂ ਤਿੰਨ ਨੌਂ ਘੰਟੇ ਤੇ ਰੈਸਟ ਲੈ ਲਏ, ਫਿਰ ਤੁਸੀਂ ਚੌਥਾ ਰੈਸਟ ਗਿਆਰਾਂ ਘੰਟੇ ਦਾ ਹੀ ਲੈਣਾ ਹੈ, ਤੁਸੀਂ ਨੌਂ ਘੰਟੇ ਦਾ ਨਹੀਂ ਲੈ ਸਕਦੇ। ਕਹਿਣੇ ਦਾ ਮਤਲਬ ਇਹ ਹੈ ਕਿ ਭਾਵੇਂ ਸਾਰੇ ਰੈਸਟ ਗਿਆਰਾਂ ਘੰਟੇ ਦੇ ਲਓ, ਪਰ ਜੇ ਨੌਂ ਘੰਟੇ ਦੇ ਰੈਸਟ ਲੈ ਰਹੇ ਆ ਤਾਂ ਸਿਰਫ ਤਿੰਨ ਹੀ ਲੈ ਸਕਦੇ ਆ। ਔਰ ਹੁਣ ਗੱਲ ਕਰਦੇ ਹਾਂ ਸ਼ਿਫਟ ਦੀ। ਆਪਾਂ ਡਰਾਈਵਿੰਗ ਦੀ ਗੱਲ ਕਰ ਲਈ, ਰੈਸਟ ਦੀ ਗੱਲ ਕਰ ਲਈ। ਇੱਕ ਇਹਦੇ ਨਾਲ ਹੁੰਦਾ ਹੈ ਅਦਰ ਵਰਕ, ਯਾਨੀ ਤੁਸੀਂ ਲੋਡਿੰਗ ਅਨਲੋਡਿੰਗ ਕਰਾ ਰਹੇ ਆ, ਤੇਲ ਭਰ ਰਹੇ ਆ, ਉਹ ਕਿੱਥੇ ਜਾਊਗਾ? ਜਿਹੜੀ ਸਾਡੀ ਸ਼ਿਫਟ ਹੁੰਦੀ ਹੈ ਤੇਰਾਂ ਘੰਟੇ ਦੀ ਹੁੰਦੀ ਆ। ਤੇਰਾਂ ਘੰਟੇ 'ਚ ਅਸੀਂ ਨੌਂ ਘੰਟੇ ਗੱਡੀ ਚਲਾਣੀ ਆ, ਨੌਂ ਘੰਟੇ ਬਾਅਦ ਲੋਡਿੰਗ ਅਨਲੋਡਿੰਗ ਕਰਾ ਰਹੇ ਆ ਤਾਂ ਆਪਾਂ ਤੇਰਾਂ ਘੰਟੇ ਦੇ ਵਿੱਚ ਕਰਾਣੀ ਆ। ਜੇ ਤੇਰਾਂ ਘੰਟੇ ਪੂਰੇ ਹੋ ਗਏ, ਆਪਣੀ ਸ਼ਿਫਟ ਖਤਮ, ਫਿਰ ਆਪਾਂ ਰੈਸਟ ਲੈਣਾ ਆ। ਤੁਸੀਂ ਛੇ ਦੇ ਛੇ ਦਿਨ ਤੇਰਾਂ ਘੰਟੇ ਦੀ ਸ਼ਿਫਟ ਕਰ ਸਕਦੇ ਹੋ, ਪਰ ਜੇ ਤੁਹਾਨੂੰ ਲੋੜ ਪਵੇ ਤਾਂ ਤਿੰਨ ਦਿਨ ਪੰਦਰਾਂ ਘੰਟੇ ਸ਼ਿਫਟ ਵਧਾ ਸਕਦੇ ਹੋ, ਪਰ ਤਿੰਨ ਦਿਨ ਹੀ ਕਰ ਸਕਦੇ ਹੋ। ਚੌਥੇ ਦਿਨ ਫਿਰ ਤੇਰਾਂ ਘੰਟੇ ਹੀ ਕਰਨੀ ਪੈਣੀ। ਯਾਨੀ ਜਾਂ ਤਾਂ ਛੇ ਦੇ ਛੇ ਦਿਨ ਤੇਰਾਂ ਤੇਰਾਂ ਘੰਟੇ ਕਰੋ, ਜੇ ਲੋੜ ਪਏ ਤਾਂ ਇੱਕ ਦਿਨ, ਦੋ ਦਿਨ, ਤਿੰਨ ਦਿਨ ਤੱਕ ਤੁਸੀਂ ਪੰਦਰਾਂ ਘੰਟੇ ਕਰ ਸਕਦੇ ਹੋ, ਪਰ ਚੌਥੇ ਦਿਨ ਨਹੀਂ ਕਰ ਸਕਦੇ, ਤੁਹਾਨੂੰ ਤੇਰਾਂ ਦੀ ਹੀ ਕਰਨੀ ਪੈਣੀ। ਇਹ ਇੱਦਾਂ ਹੈ ਕਿ ਸਿੰਗਲ ਡਰਾਈਵਰ ਚੌਵੀ ਘੰਟੇ ਦੇ ਹਿਸਾਬ ਨਾਲ ਚੱਲਦਾ। ਤੁਸੀਂ ਤੇਰਾਂ ਘੰਟੇ ਦੀ ਸ਼ਿਫਟ ਲਈ ਤਾਂ ਗਿਆਰਾਂ ਘੰਟੇ ਦਾ ਰੈਸਟ, ਪੰਦਰਾਂ ਘੰਟੇ ਦੀ ਸ਼ਿਫਟ ਲਈ ਤਾਂ ਨੌਂ ਘੰਟੇ ਦਾ ਰੈਸਟ। ਇਹ ਇੱਕ ਦੂਜੇ ਨਾਲ ਜੁੜੇ ਹੋਏ ਆ। ਤੇਰਾਂ ਪਲੱਸ ਗਿਆਰਾਂ ਚੌਵੀ, ਪੰਦਰਾਂ ਪਲੱਸ ਨੌਂ ਚੌਵੀ। ਚੌਵੀ ਘੰਟੇ ਦੇ ਹਿਸਾਬ ਨਾਲ ਇਹ ਜਿਹੜਾ ਸਰਕਲ ਚੱਲਦਾ ਹੈ।